ਜੀ ਦੋਸਤੋ ਬਾਈ, ਅਸੀਂ ਤੁਹਾਨੂੰ ਕੁੱਲ ਰੋਗ ਦੀ ਦਵਾਈ, ਕੋਈ 40 ਦਰਖਤਾਂ ਦਾ ਜੂਸ, 40 ਦਰਖਤਾਂ ਦਾ ਜੂਸ ਕੱਢਿਆ ਹੋਇਆ ਬਾਹਰਲੀਆਂ ਕੰਟਰੀਆਂ ਦਾ, ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਬਣ ਕੇ ਦਵਾਈ ਆਈ ਹੈ, ਜੋ ਕਿ ਟੋਹਾਣੇ ਹਸਪਤਾਲ ਦੇ ਵਿੱਚ ਡਿਊਟੀ ਹੈ ਨੀਤਾ ਬਰਾਲਾ ਜੀ ਦੀ। ਉਸ ਦੀ ਬਦੌਲਤ ਤੁਹਾਨੂੰ ਇਹ ਦਵਾਈ ਮਿਲੂਗੀ ਹਰੇਕ ਰੋਗ ਵਾਸਤੇ। ਕੋਈ ਵੀ ਰੋਗ ਹੈ ਬੰਦੇ ਦੇ ਸਰੀਰ ਨੂੰ, ਕੁੱਲ ਰੋਗ ਨੂੰ ਤੋੜੂਗੀ। ਨਿਰਨੇ ਕਾਲਜੇ ਦੋ ਚਮਚੇ ਲਓ, ਉਦੂੰ ਬਾਅਦ ਪੀਓ ਪਾਣੀ ਤੇ ਫੇਰ ਪੀਓ ਚਾਹ। ਤੇ ਟੋਹਾਣੇ ਸੰਪਰਕ ਕਰੋ ਬਾਈ ਉਸ ਕੁੜੀ ਨਾਲ ਜਿਹੜੀ ਡਾਕਟਰਨੀ ਹੈ ਵਡਿਆਈ ਖੇੜੇ ਤੋਂ, ਨੀਤਾ ਬਰਾਲਾ ਜੀ। ਇਸ ਦਵਾਈ ਦਾ ਰੇਟ 3100 ਰੁਪਈਆ ਰੇਟ ਹੈ ਇੱਕ ਬੋਤਲ ਦਾ। ਇੱਕ ਬੋਤਲ ਦੀ ਪਰਹੇਜ਼ 2 ਮਹੀਨੇ ਨਹੀਂ ਮੁੱਕਦੀ ਥੋਤੋਂ। ਦੋ ਚਮਚੇ ਰੋਜ਼ ਲੈਣੇ ਨੇ। ਤੇ ਆਹ ਨੰਬਰ ਹੈ ਇਹਦਾ, ਨੀਤਾ ਬਰਾਲਾ। ਜੇ ਕਿਸੇ ਬਾਈ ਨੂੰ ਚਾਹੀਦੀ ਹੋਵੇ ਇਹ ਦਵਾਈ ਤਾਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਆਨਲਾਈਨ ਵੀ ਪਹੁੰਚਾਉਣਗੇ ਤੁਹਾਡੇ ਘਰੇ ਤੇ ਜਾ ਕੇ ਵੀ ਲਿਆ ਸਕਦੇ ਹੋ। ਤੇ ਕੁੱਲ ਗਾਰੰਟੀ, ਜੇ ਤੁਹਾਨੂੰ ਨਾ ਫਾਇਦਾ ਹੋਵੇ ਤਾਂ ਮੋੜ ਕੇ ਦੁੱਗਣੇ ਪੈਸੇ ਲਿਓ, ਇਸ ਚੀਜ਼ ਦੀ ਗਾਰੰਟੀ ਹੈ ਪੂਰੀ। ਤੇ ਇਧਰੋਂ ਦੇਖ ਲਓ, ਹਿੰਦੀ 'ਚ ਪੜ੍ਹ ਸਕਦੇ ਹੋ ਤੁਸੀਂ, ਆਹ ਹਿੰਦੀ ਦੇ ਵਿੱਚ ਵੀ ਪੜ੍ਹ ਸਕਦੇ ਹੋ YouTube ਤੇ। ਇਲਤੀ ਰਾਣਾ ਧੂਰੀ ਚੈਨਲ ਵਾਲਾ, ਤਰਸੇਮ ਸਿੰਘ ਧੂਰੀ ਵਾਲਾ, ਉਹਨਾਂ ਦੇ ਚੈਨਲ ਤੋਂ ਤੁਹਾਨੂੰ ਇਹ ਵੀਡੀਓ ਪਾ ਕੇ ਭੇਜੀ ਹੈ। ਤਾਂ ਜਦ ਮਰਜ਼ੀ ਉਹ ਬਾਈ ਦੀ ਵੀਡੀਓ ਦੇ ਵਿੱਚ ਟੋਲ ਕੇ ਨੰਬਰ ਅਗਲਿਆਂ ਨੂੰ ਸੰਪਰਕ ਕਰ ਸਕਦੇ ਹੋ। ਨੀਤਾ ਬਰਾਲਾ, ਦੋ ਵਾਰੀ ਨੰਬਰ ਤੁਹਾਨੂੰ ਦਿਖਾਤਾ। ਪਿੰਡ ਵਡਿਆਈ ਖੇੜਾ ਤੇ ਟੋਹਾਣੇ ਹਸਪਤਾਲ ਦੇ ਵਿੱਚ ਡਿਊਟੀ ਹੈ।
ਠੀਕ ਹੈ ਜੀ, ਵਰਤ ਰਹੇ ਆਪਾਂ ਰਾਜੂ ਘਰੇ?
ਮੈਂ ਪੀਨਾ ਜੀ, ਮੈਂ ਤਾਂ ਹੀ ਤਾਂ ਘੋੜੀ ਵਰਗਾ ਫਿਰਦਾ।
ਘੋੜੇ ਵਰਗਾ ਫਿਰਦਾ ਹੈਂ?
ਹਾਂ, ਇਹ ਦਵਾਈ ਮੈਂ ਪੀ ਗਿਆ ਦੋ ਬੋਤਲਾਂ।
ਠੀਕ ਹੈ, ਸਵਾਦ ਕਿਹਾ ਠੀਕ ਹੈ।
ਬੁੜੇ ਤੋਂ ਗੱਭਰੂ ਹੋ ਗਿਆ ਮੈਂ। ਪੂਰੀ ਜਵਾਨੀ ਝਾੜਤੀ ਦਵਾਈ ਨੇ।
ਠੀਕ ਹੈ, ਸਵਾਦ ਕਿਹਾ ਜਿਹਾ ਸਵਾਦ ਉਹਦਾ?
ਮੈਂ ਕਿਹਾ ਮਿੱਠੀ ਜੂਸ ਵਰਗੀ ਦਵਾਈ ਹੈ।
ਮਿੱਠੀ ਜੂਸ ਵਰਗੀ।
ਮਿੱਠੀ ਜੂਸ ਵਰਗੀ ਦਵਾਈ ਹੈ। ਆਪਣੇ ਘਰੇ ਕੰਚ ਵੀ ਬੋਤਲ ਇਹੀ ਜੀ, ਉਹ ਕਾਲੀ ਬੋਤਲ ਇੰਨਾ ਮੋਟੇ ਕੰਚ ਦੀ।
ਠੀਕ ਆ।
ਇੱਕ ਜੂਸ ਵਾਂਗੂ ਰੋਜ਼ ਪੀ ਲੈ, ਜਿਵੇਂ ਕੈਲਸ਼ੀਅਮ ਦੀ ਡੱਬੀ ਆਪਾਂ ਗਾਈਆਂ ਨੂੰ ਦਿੰਨੇ ਆ।
ਠੀਕ ਆ, ਕਿੰਨਾ ਟਾਈਮ ਹੋ ਗਿਆ ਪੀਂਦੇ ਨੂੰ?
ਮੈਨੂੰ ਤਾਂ ਪੀਂਦੇ ਨੂੰ ਹੋ ਗਿਆ ਸਾਲ, ਦੋ ਬੋਤਲਾਂ ਪੀ ਗਿਆ।
ਦੋ ਬੋਤਲਾਂ ਪੀ ਗਿਆ ਹੈਂ?
ਮੈਨੂੰ ਤਾਂ ਪੂਰੀ ਜਵਾਨੀ ਚਾੜਤੀ ਹੈ, ਕੋਈ ਰੋਗ ਨਹੀਂ।
ਕੋਈ ਰੋਗ ਨਹੀਂ।
ਹਾਂ, ਕੱਟੇ ਜਿਉਂ ਬੁੜਕਦਾ ਫਿਰਦਾ।
ਠੀਕ ਆ।
ਹਾਂ।
ਲੈ ਵੀ ਦੇਖ ਸਕਦੇ ਹੋ, ਆਹ ਨੰਬਰ ਹੈਗਾ। ਜੇ
ਕੁੜੀ ਦਾ ਨੰਬਰ ਹੈ ਡਾਕਟਰਨੀ ਦਾ, ਨੀਤਾ ਬਰਾਲਾ ਜੀ।
ਹਾਂ, ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੇ ਦਵਾਈ ਮੰਗਵਾਉਣੀ ਹੋਵੇ ਤਾਂ ਇੱਧਰਲੇ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਤੇ ਆਹ ਰਾਜੂ ਦਾ ਨੰਬਰ ਹੈ ਜੀ।
ਤੇ ਬਾਈ ਆਪਦੀ ਜਾਨ ਨਾਲੋਂ ਕੁਛ ਨਹੀਂ।
ਹਾਂ।
ਸਿਹਤ ਬਣਾਓ ਤੇ ਰੱਜ ਕੇ ਕਮਾਓ।
ਰੱਜ ਕੇ ਕਮਾਓ।
ਹਾਂ।
ਇਹਦੇ ਫਾਇਦੇ ਕੀ ਕੀ ਨੇ ਨਾ?
ਇਹਦੇ ਫਾਇਦੇ।
ਇਹ ਫਾਇਦੇ ਨੇ, ਦੇਖ ਸਕਦੇ ਹੋ ਬਾਈ ਨਾ।
ਇਹਦੇ ਫਾਇਦੇ ਭਾਈ, ਅਟੈਕ ਨਹੀਂ ਹੁੰਦਾ ਬੰਦੇ ਨੂੰ।
ਠੀਕ ਆ।
ਕੈਂਸਰ ਨਹੀਂ ਹੁੰਦਾ।
ਕੈਂਸਰ ਨਹੀਂ ਹੁੰਦਾ।
ਟੀਬੀ ਨਹੀਂ ਹੁੰਦੀ।
ਹਾਂ।
ਨਿਗਾਹ ਨਹੀਂ ਜਾਂਦੀ।
ਹਾਂ।
ਤੇ ਭਾਈ ਕਮਜ਼ੋਰੀ ਨਹੀਂ ਆਉਂਦੀ, ਖੂਨ ਬਣਾਉਂਦੀ ਹੈ।
ਦੇਸੀ ਦਵਾਈ ਆ।
ਪੀਣ ਵਾਲੀ ਹੈ।
ਹਾਂ।
ਸਾਰੇ ਦਰਖਤਾਂ ਦਾ ਜੂਸ ਕੱਢਿਆ, ਅਰਕ।
ਠੀਕ ਆ।
ਬਾਹਰਲੀਆਂ ਸਟੇਟਾਂ ਚੋਂ ਬਣਾ ਕੇ ਡਾਕਟਰਾਂ ਨੇ ਭੇਜਿਆ।
ਠੀਕ ਆ ਜੀ।
ਹਰੇਕ ਬੰਦਾ ਇਹ ਦਵਾਈ ਪੀਓ ਇੱਕ ਇੱਕ ਬੋਤਲ।
ਹਾਂ।
ਤੇ ਜੇ ਕੋਈ ਜਨਾਨੀ ਨੂੰ ਲੋੜ ਹੈ ਤਾਂ ਜਨਾਨੀਆਂ ਦੀਆਂ ਪ੍ਰੋਬਲਮਾਂ ਵਾਸਤੇ ਵੀ ਇਹ ਵਧੀਆ ਹੈ।
ਠੀਕ ਆ।
ਜਿਹੜੀਆਂ ਜਨਾਨੀਆਂ ਨੂੰ ਪ੍ਰੋਬਲਮਾਂ ਨੇ, ਉਹ ਜਨਾਨੀਆਂ ਦੀਆਂ ਪ੍ਰੋਬਲਮਾਂ ਵਾਸਤੇ ਵੀ ਵਧੀਆ ਨੇ।
ਲੈ ਵੀ ਕਰ ਲਓ ਸੰਪਰਕ ਬਈ, ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀ ਹੋਊਗੀ।
ਫੁੱਲ ਚੀਜ਼ ਨੂੰ ਵਧੀਆ ਦਵਾਈ ਹੈ।
ਹਾਂ।
ਕਿਸੇ ਭੈਣ ਨੂੰ ਚਾਹੀਦੀ ਹੋਵੇ, ਕਿਸੇ ਭਾਈ ਨੂੰ ਚਾਹੀਦੀ ਹੋਵੇ।
ਠੀਕ ਆ।
ਹਾਂ, ਆਪੋ ਆਪਦੇ ਦੁੱਖ ਦੂਰ ਕਰੂਗੀ ਇਹ ਦਵਾਈ।
ਠੀਕ ਆ ਜੀ।
ਮੇਰੀ ਤਾਂ ਵਰਤੀ ਹੋਈ ਆ ਬਾਈ, ਮੈਂ ਤਾਂ ਕੰਗਣ ਜਿਉਂ ਫਿਰਦਾ।
ਚਲੋ।
ਬੁੜਕਦਾ।
ਠੀਕ ਆ ਰਾਜੂ ਫਿਰ ਨਾ।
ਹਾਂ, ਕਈ ਜਨਾਨੀਆਂ ਨੇ ਪੀਤੀ ਹੈ, ਉਹਨਾਂ ਦੇ ਵੀ ਰੋਗ ਟੁੱਟ ਗਏ।
ਠੀਕ ਆ।
ਕਈ ਬੁੜਿਆਂ ਨੇ ਪੀਤੀ ਹੈ, ਉਹਨਾਂ ਦੇ ਵੀ ਰੋਗ ਟੁੱਟ ਗਏ।
ਠੀਕ ਆ।
ਸਾਡੇ ਪਿੰਡ ਦੇ ਵਿੱਚ।
ਠੀਕ ਆ।
ਹਾਂ, ਰੋਜ਼ ਮੈਨੂੰ ਫੋਨ ਕਰਦੇ ਨੇ, ਬਾਈ ਬੋਤਲ ਇੱਕ ਮੰਗਾ ਦੇ, ਬਾਈ ਰਾਜੂ ਮੈਨੂੰ ਇੱਕ ਬੋਤਲ ਮੰਗਾ ਦੇ। ਇਹ ਦਵਾਈ ਹਿੰਦੀ 'ਚ ਲਿਖੀ ਹੋਈ ਹੈ, ਹਿੰਦੀ ਦੇ ਵਿੱਚ ਮੈਨੂੰ ਕਾਰਡ ਅਗਲੇ ਨੇ ਬਣਾ ਕੇ ਦਿੱਤੇ ਨੇ।
ਠੀਕ ਆ।
ਇੱਕ ਪਾਸੇ ਰਾਜੂ ਗੋਟ ਫਾਰਮ ਦਿੜ੍ਹਬਾ ਪੰਜਾਬ ਤੇ ਮੇਰਾ ਚੈਨਲ ਵੀ ਹੈ, ਮੇਰਾ ਨੰਬਰ ਵੀ ਹੈ।
ਹਾਂ।
ਤੇ ਇੱਕ ਪਾਸੇ ਨੀਤਾ ਬਰਾਲਾ।
ਇਧਰਲਾ ਨੰਬਰ ਆ।
ਹਾਂ, ਗਾਮ ਵਡਿਆਈ ਖੇੜਾ।
ਵਡਿਆਈ ਖੇੜਾ।
ਹਾਂ, ਟੋਹਾਣੇ ਤੋਂ ਅਗਲੇ ਪਾਸੇ।
ਠੀਕ।
ਡਿਊਟੀ ਉਹ ਕੁੜੀ ਦੀ ਸਰਕਾਰੀ ਹਸਪਤਾਲ 'ਚ ਹੈ, ਵੱਡੀ ਮੈਡਮ ਹੈ, ਡਾਕਟਰਨੀ ਲੱਗੀ ਹੋਈ।
ਠੀਕ ਆ।
ਹਾਂਜੀ।
ਇੱਕ ਨੰਬਰ ਕੰਮ ਹੈਗਾ।
ਇੱਕ ਨੰਬਰ ਕੰਮ।
ਠੀਕ ਆ।
ਜੇ ਕਿਸੇ ਨੇ ਬੱਚਿਆਂ ਦਾ ਆਪਰੇਸ਼ਨ ਕਰਾਉਣਾ ਹੋਵੇ ਜਨਾਨੀ ਨੇ, ਤਾਂ ਉਹਨੂੰ ਬੱਚਿਆਂ ਦੀ ਨਸਬੰਦੀ ਦਾ ਆਪਰੇਸ਼ਨ ਵੀ ਕਰਨਗੇ, ਉਹਨੂੰ ਨਾਲ ਰੁਪਈਏ ਵੀ ਦਵਾਉਣਗੇ।
ਠੀਕ ਆ।
ਇਹ ਨਹੀਂ ਹੈਗਾ ਵੀ ਉਹ ਜਨਾਨੀ ਦੇ ਰੁਪਈਏ ਲੱਗਣਗੇ। ਜਿਹੜੀ ਆਪਰੇਸ਼ਨ ਕਰਾਊਗੀ, ਉਹਨੂੰ ਰੁਪਈਏ ਵੀ ਮਿਲਣਗੇ ਉਹ ਹਸਪਤਾਲ ਚੋਂ।
ਚਲੋ ਠੀਕ ਆ ਰਾਜੂ ਫਿਰ।
ਹਾਂਜੀ, ਗਵਰਨਮੈਂਟ ਹੈਲਪ ਕਰੂਗੀ।
ਹਾਂ, ਠੀਕ ਆ ਰਾਜੂ।
ਹਾਂ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।